ਭਾਰਤੀ ਮੰਤਰੀ ਸਾਹਿਬ ਜੀ ਨੇ ਚਾਹੀਏਗਾ ਅੱਜ ਉਹ ਬਿਆਨ ਦੇ ਸਾਹਮਣੇ ਆਇਆ ਭਾਰਤੀ ਸੈਨਾ ਦਾ ਜਿਹਨੇ ਕਿ ਲਾਬਾਰਸੇ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਮਜ਼ਾਈਲੇ ਤੋਂ ਉਹਨਾਂ ਦੇ ਨਾਲ ਹਮਲਾ ਕੀਤਾ ਗਿਆ ਸੀ ਇਸ ਨੂੰ ਭਾਰਤੀ ਹਵਾਈ ਸੈਨਾ ਵੱਲੋਂ ناکਾਮ ਕਰ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਹੋ ਜੀ ਉਹ ਭਾਰਤੀ ਸੈਨਾ ਦਾ ਬਾਈ ਗੁਰਜੀਕਾ ਖਾਲਸਾ ਵਾਹਿਗੁਰਜੀ ਕੇ ਫਤਿਹ ਜਿਹੜੀਆਂ ਭਾਵੇਂ ਇੰਡੀਅਨ ਆਰਮੀ ਆ ਤੇ ਭਾਵੇਂ ਪਾਕਿਸਤਾਨੀ ਆਰਮੀ ਆ ਇਹ ਇਹਨਾਂ ਦਾ ਪੋਲਿਟੀਕਲ ਕੋਈ ਮੋਟਿਵ ਹੋ ਸਕਦਾ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ ਮੇਰਾ ਜੋ ਵਿਸ਼ਵਾਸ ਹੈ ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸਰਕੰਸੀ ਦਰਵਾਜ਼ਾ ਬਿਖੇ ਹਮਲਾ ਕੀਤਾ ਜਾਵੇ ਤੇ ਇੱਥੇ ਤਾਂ ਜਿਹੜਾ ਜੀਵਨ ਦਿੱਤਾ ਜਾਂਦਾ ਹੈ ਗੁਰੂ ਰਾਮਦਾਸ ਮਹਾਰਾਜ ਪਤਾ ਨਹੀਂ ਕਿੰਨੇ ਆਨੂੰ ਜ਼ਿੰਦਗੀਆਂ ਦਿੰਦੇ ਆ ਤੇ ਕਿੰਨੀਆਂ ਦੀਆਂ ਸ਼ਾਂਤਾਂ ਜਿਹੜੀਆਂ ਜਾਂ ਦਾਸਾਂ ਜੋਈਆਂ ਬੇਨਤੀਆਂ ਪੂਰੀਆਂ ਕਰਦੇ ਆ ਕਿਸੇ ਨੂੰ ਵੀ ਕੋਈ ਕਬਰਾਟ 1% ਵੀ ਚਿੰਤਾ ਦਾ ਵਿਸ਼ਾ ਨਹੀਂਗਾ ਇਹ ਸੰਗਤਾਂ ਜਿਹੜੀਆਂ ਲੱਖਾਂ ਦੀ ਤعداد ਦੇ ਵਿੱਚ ਰਜਾਨਾ ਜਿਹੜੀਆਂ ਗੁਰੂ ਰਾਮਦਾਸ ਦੇ ਦਰ ਤੇ ਨਮਸਤਕ ਹੁੰਦੀਆਂ ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ ਕੋਈ ਕਿਸੇ ਨੂੰ ਤੋਖਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਮਹਿਕਮਾ ਕਾ ਕਈ ਵਾਰੀ ਛੜਾਤੀ ਲੋਕ ਜਿਹੜੇ ਆ ਕਿਉਂਕਿ ਭਾਵੇਂ ਸਵੇਰ ਹੋਵੇ ਭਾਵੇਂ ਦੁਪਹਿਰ ਹੋਵੇ ਭਾਵੇਂ ਸ਼ਾਮ ਹੋਵੇ ਤੇ ਭਾਵੇਂ ਰਾਤ ਹੋਵੇ ਤੇ ਲੱਖਾਂ ਦੀ ਤعداد ਚ ਸੰਗਤ ਜਿਹੜੀ ਗੁਰੂ ਰਾਮਦਾਸ ਦੇ ਦਰ ਤੇ ਸੱਚਕੰਸੀ ਦੇ ਦਰਵਾਜ਼ਾ ਸਾਹਿਬ ਵਿਖੇ ਮੱਥਾ ਟੇਕਦੀ ਹੈ ਤੁਸੀਂ ਖਾਰਜ ਕਰਦੇ ਹੋ ਬਿਆਨ ਚ ਸੇਵਾ ਦਾ ਕਾਰਜ ਕਰਦੇ ਹਾਂ ਸਰੇ ਤੋਂ ਮੈਂ ਦੇਖੋ ਮੈਂ ਵਿਸ਼ਵਾਸ ਹੀ ਨਹੀਂ ਕਰਦਾ ਜੋ ਖਾਲਤਾ ਮੈਂ ਤਾਂ ਕਰ ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਨੂੰ ਤੋਲਾ ਹੁੰਦਾ ਕਈ ਕਈ ਆਪ ਵੀ ਬਿਆਨ ਦੇ ਦਿੰਦੇ ਆ ਵੀ ਭਾਈ ਦੂਜੇ ਪਤਾ ਨਹੀਂ ਇਹ ਦਿੱਤੀ ਕਿੱਦਾਂ ਦਾ ਦਰ ਹੈਗਾ ਜਿੱਥੇ ਸਵੇਰੇ ਸ਼ਾਮ ਦੁਪਹਿਰੇ ਰਾਤ ਸੰਗਤ ਹੁੰਦੀ ਹੈ ਤੇ ਸੰਗਤ ਦੀ ਆਸਤਾ ਉਸੇ ਤਰ੍ਹਾਂ ਟਿੱਕੀ ਆ ਸੰਗਤ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਆਉਂਦੀ ਆ ਇਦਾਂ ਹੀ ਸੰਗਤ ਜਿਹੜੀ ਆ ਮੈਨਾਂ ਹਜ਼ਾਰਾਂ ਸਾਲ ਤੋਂ ਆਉਂਦੀ ਆ ਤੇ ਆਉਂਦੀ ਰਹੇ ਇੱਕ ਜ਼ਿੰਮੇਵਾਰ ਅਧਿਕਾਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਲੱਗਦਾ ਕਿ ਸੰਗਤ ਕੋਈ ਦੁਬਧਾ ਪੈਦਾ ਨਾ ਹੋਵੇ ਕੋਈ ਸੁਨੇਹਾ ਦੇਣਾ ਚਾਹੋ ਉਹ ਮੈਂ ਕਹਿਆ ਕਿ ਕਈ ਏਜੰਸੀਆਂ ਹੁੰਦੀਆਂ ਕਿਸ ਦੀ ਕੋਈ ਕੀ ਸੋਚਿਆ ਅਸੀਂ ਨਹੀਂ ਉਹਦੇ ਬਾਰੇ ਕਹਿ ਸਕਦੇ ਪਰ ਮੈਂ ਤੁਹਾਨੂੰ ਕਹਿਣਾ ਤੇ ਸੰਗਤ ਦੇ ਵਿੱਚ ਇੰਨਾ ਪ੍ਰਮਾਤਮਾ ਗੁਰੂ ਰਾਮਦਾਸ ਬਾਰੇ ਪਿਆਰ ਆ ਇੱਕ ਪਰਸੈਂ ਵੀ ਟੋਖਲਾ ਨਹੀਂ ਸੰਗਤ ਦੇਖੋ ਤੇ ਕੱਲ ਨੂੰ ਦੇਖੋ ਅੱਜ ਵੀ ਦੇਖੋ ਕਮੀ ਆਈ ਹੈ ਜੀ ਸੰਗਤ ਦੀ ਸੰਗਤ ਵਿੱਚ ਕਦੀ ਕਮੀ ਨਹੀਂ ਆਏਗੀ ਜ਼ਿੰਦਗੀ 'ਚ ਨਹੀਂ ਕਦੀ ਕਮੀ ਆਏ ਕੋ ਗੁਰੂ ਰਾਮਦਾਸ ਜੀ ਨੇ ਕੈਮਰੇਟ ਕੋਈ ਹੋਈ ਸੀ ਫੁਟੇਜ ਸਭ ਇਹ ਹੀ ਦੇਖੋ ਇਦਾਂ ਦਾ ਕਾਹਦੇ ਨਹੀਂ ਗਾ ਕੋਈ ਇਦਾਂ ਦਾ ਅਸੀਂ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦੀ ਗੱਲ ਸੋਚ ਸਕੇ ਪਰ ਇਹ ਆ ਕਿ ਗੁਰੂ ਮਹਾਰਾਜ ਮਿਹਰ ਕਰੇ ਇਦਾਂ ਸੰਗਤਾਂ ਦੀ ਜਿਹੜੀ ਆਸਥਾ ਬਣੀ ਰਹੇ ਬਾਣੀ ਤੁਸੀਂ ਦਾ ਖਾਲਸਾ ਹੈ